ਜਿਲਾ Bar Association Fatehgarh Sahib ਦੀ ਹੋਈ 28 ਫਰਵਰੀ ਦੀ ਚੋਣ ਵਿੱਚ ਨਵੇਂ ਬਣੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਗਗਨਦੀਪ ਸਿੰਘ ਵਿਰਕ ਵੱਲੋਂ ਆਪਣਾ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ ਗਿਆ। ਇਸ ਮੌਕੇ ਤੇ Bar Association Fatehgarh Sahib ਦੇ ਸਾਬਕਾ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਨਵੇਂ ਬਣੇ ਪ੍ਰਧਾਨ ਨੂੰ ਬਾਰ ਐਸੋਸੀਏਸ਼ਨ ਦਾ ਪੁਰਾਣਾ ਸਾਰਾ ਰਿਕਾਰਡ ਵੀ ਸੌਂਪਿਆ। ਇਸ ਮੌਕੇ ਬੋਲਦਿਆਂ ਸਾਬਕਾ ਪ੍ਰਧਾਨ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਉਹ ਨਵੀਂ ਚੁਣੀ ਗਈ ਟੀਮ ਨੂੰ ਆਪਣੀ ਪੁਰਾਣੀ ਟੀਮ ਸਮੇਤ ਪੂਰਾ ਸਹਿਯੋਗ ਦੇਣਗੇ।
ਡਿਸਟ੍ਰਿਕਟ Bar Association Fatehgarh Sahib ਦੀ ਜਿਹੜੀ ਇਲੈਕਸ਼ਨ ਹੋਈ, ਜਿਹਦੇ ਵਿੱਚ ਸਰਦਾਰ ਗਗਨਦੀਪ ਸਿੰਘ ਵਿਰਕ ਨੂੰ ਪ੍ਰਧਾਨ ਚੁਣਿਆ ਔਰ ਉਹਨਾਂ ਦੀ ਸਾਰੀ ਟੀਮ ਨੂੰ ਅੱਜ ਵਧਾਈਆਂ ਦੇਣ ਵਾਸਤੇ ਅੱਜ ਦੀ ਮੀਟਿੰਗ ਰੱਖੀ ਗਈ ਸੀ। ਔਰ ਮੈਂ ਇਹ ਸਮਝਦਾ ਹੈਗਾ ਕਿ ਪਿਛਲੇ ਟਾਈਮ ਦੇ ਵਿੱਚ ਮੇਰੀ ਜਿਹੜੀ ਆਊਟਗੋਇੰਗ ਟੀਮ ਹੈਗੀ ਆ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਿਨਾਂ ਕਿਸੇ ਭੇਦਭਾਵ ਤੇ ਜਿੰਨੇ ਵੀ ਕੰਮ ਕੀਤੇ ਆ, ਮੈਂ ਸਮਝਦਾ ਕਿ ਆਉਣ ਵਾਲੀ ਟੀਮ ਹੈ ਜਿਹੜੀ ਉਹ ਉਸ ਨੂੰ ਅੱਗੇ ਚਲਾਊਗੀ ਔਰ ਹਮੇਸ਼ਾ ਹੀ ਵਕੀਲਾਂ ਦੇ ਵੈਲਫੇਅਰ ਤੇ ਕੇਂਦਰਿਤ ਰਹੂਗੀ ਔਰ ਵੈਲਫੇਅਰ ਤੇ ਹੀ ਜਿਹੜਾ ਹੈਗਾ ਆਪਣਾ ਧਿਆਨ ਰੱਖੂਗੀ। ਸੋ ਮੈਂ ਸਾਰਿਆਂ ਦਾ, ਜਿਨ੍ਹਾਂ ਨੇ ਪਿਛਲੇ ਸਾਲ ਮੈਨੂੰ ਮੌਕਾ ਦਿੱਤਾ, ਬਹੁਤ ਧੰਨਵਾਦੀ ਹਾਂ। ਔਰ ਇਲੈਕਸ਼ਨ ਖਤਮ ਹੋ ਗਈ ਹੈ, ਹੁਣ ਜਿਹੜਾ ਹੈਗਾ ਕੋਈ ਗਰੁੱਪਿਜ਼ਮ ਨਹੀਂ, ਕੁਛ ਨਹੀਂ, ਸਾਰੇ ਵਕੀਲ ਸਾਹਿਬਾਨ ਡਿਸਟ੍ਰਿਕਟ Bar Association ਦੇ ਮੈਂਬਰ ਹੈ। Thank you. ਸਾਰਾ ਰਿਕਾਰਡ ਜਿਹੜਾ ਹੈਗਾ ਅੱਜ ਔਰ ਪੈਸੇ ਦਾ ਹਿਸਾਬ ਕਿਤਾਬ ਨਵੀਂ ਟੀਮ ਨੂੰ ਸੰਭਾਲ ਦਿੱਤਾ ਗਿਆ। ਅੱਗੇ ਨੂੰ ਉਹਨਾਂ ਨੇ ਵਧਾਉਣਾ ਜਾਂ ਘਟਾਉਣਾ ਉਹਨਾਂ ਦੀ ਜ਼ਿੰਮੇਵਾਰੀ ਹੈ।
ਉੱਥੇ ਹੀ ਦੂਜੇ ਪਾਸੇ ਨਵੇਂ ਚੁਣੇ ਗਏ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਗਗਨਦੀਪ ਸਿੰਘ ਵਿਰਕ ਨੇ ਕਿਹਾ ਕਿ ਜੋ ਪਿਛਲੀ ਟੀਮ ਦੇ ਪੈਂਡਿੰਗ ਵਿਕਾਸ ਬਾਰ ਐਸੋਸੀਏਸ਼ਨ ਦੇ ਵਿਕਾਸ ਕਾਰਜ ਹਨ, ਉਹਨਾਂ ਨੂੰ ਪੁਰਾਣੀ ਟੀਮ ਦੇ ਸਹਿਯੋਗ ਨਾਲ ਨੇਪਰੇ ਚਾੜਿਆ ਜਾਵੇਗਾ। ਉਹਨਾਂ ਕਿਹਾ ਕਿ ਵਕੀਲ ਭਾਈਚਾਰੇ ਨੂੰ ਆਉਣ ਵਾਲੀਆਂ ਦਰਪੇਸ਼ ਮੁਸ਼ਕਲਾਂ ਦਾ ਵੀ ਪੂਰਨ ਹੱਲ ਕਰਵਾਇਆ ਜਾਵੇਗਾ।
ਪਿਛਲੀ 28 ਫਰਵਰੀ ਨੂੰ ਜੋ ਸਾਡੀ ਬਾਰ ਦੀ ਜਨਰਲ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਸਾਰੇ ਸਾਡੇ ਜਿਹੜੇ ਬਾਰ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਮੇਰੀ ਤੇ ਮੇਰੀ ਟੀਮ ਤੇ ਆਪਣਾ ਵਿਸ਼ਵਾਸ ਪ੍ਰਗਟ ਕੀਤਾ। ਉਸੇ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਅੱਜ ਸਾਡੀ ਜਿਹੜੀ ਪੁਰਾਣੀ ਟੀਮ ਹੈ, ਸਾਡੇ ਪੁਰਾਣੇ ਪ੍ਰਧਾਨ ਸਰਦਾਰ ਅਮਰਦੀਪ ਸਿੰਘ ਧਾਰਨੀ ਜੀ ਨੇ ਸਾਨੂੰ ਜੋ ਸਾਡੀ ਬਾਰ ਦੀ ਰਵਾਇਤ ਹੈ, ਸਾਨੂੰ ਜਿਹੜਾ ਸਾਰਾ ਰਿਕਾਰਡ ਵਿੱਚੇ ਜੋ ਕਾਗਜ਼ ਪੱਤਰ ਸੀ ਸੌਂਪਿਆ। ਔਰ ਮੈਂ ਅੱਜ ਇਸ ਸਮੇਂ ਆਪਣੇ ਸਾਰੇ ਵਕੀਲ ਸਾਹਿਬਾਨ ਨੂੰ ਇਹ ਭਰੋਸਾ ਦਿਵਾਉਂਦਾ ਕਿ ਜੋ ਕੰਮ ਸ਼੍ਰੀ ਧਾਰਨੀ ਸਾਹਿਬ ਜੀ ਨੇ ਪਹਿਲਾਂ ਸ਼ੁਰੂ ਕੀਤੇ ਹੋਏ ਨੇ, ਵਿੱਚ ਪਏ ਨੇ, ਉਹਨਾਂ ਨੂੰ ਅਸੀਂ ਸਿਰੇ ਲੈ ਕਰਕੇ ਜਾਵਾਂਗੇ ਔਰ ਜੋ ਵੀ ਕੰਮਕਾਰ ਕਿਸੇ ਵਕੀਲ ਸਾਹਿਬ ਦੇ ਹੈਗੇ ਨੇ, ਉਹਨਾਂ ਦੀ ਅਸੀਂ ਆਸਾਂ ਤੇ ਪੂਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਪ੍ਰਧਾਨ ਬਣਨ ਤੋਂ ਬਾਅਦ ਪਹਿਲ ਕਦਮੀ ਕਿਹੜੀ ਰਹੇਗੀ ਤੁਹਾਡੀ ਜਿਹੜੀ ਬਾਰ?
ਸਾਡੀ ਪਹਿਲ ਕਦਮੀ ਹੈ ਜਿਹੜੇ ਨਵੇਂ 108 ਚੈਂਬਰ ਬਣਨੇ ਨੇ, 109 ਚੈਂਬਰ ਬਣਨੇ ਨੇ ਜਿਹੜੇ, ਉਹਨਾਂ ਦਾ ਸਾਨੂੰ ਲੈਂਡ ਜਿਹੜੀ ਹੈ ਧਾਰਨੀ ਸਾਹਿਬ ਵੇਲੇ ਹੀ ਸਾਨੂੰ ਅਲਾਟ ਹੋ ਚੁੱਕੀ ਹੈ। ਜਿਹੜੀਆਂ ਉਹਦੇ ਦੇ ਚੈਂਬਰਾਂ ਨੂੰ ਸ਼ੁਰੂ ਕਰਾਉਣ ਦੇ ਵਿੱਚ ਅੜਚਨਾਂ ਨੇ, ਅਸੀਂ ਉਹਨਾਂ ਨੂੰ ਦੂਰ ਕਰਾਂਗੇ ਜੀ। ਔਰ ਇੱਕ ਜੋ ਕਨੈਕਟਿੰਗ ਕੋਰੀਡੋਰ ਸਾਡਾ ਬਹੁਤ ਚਿਰ ਦਾ ਪਾਸ ਹੋਇਆ ਹੋਇਆ, ਉਹਦੇ ਵਾਸਤੇ Punjab ਸਰਕਾਰ ਨੇ ਅਜੇ ਤੱਕ ਕੋਈ ਪੈਸਾ ਸਾਨੂੰ ਮੈਨੂੰ ਕਿਸੇ ਵੀ ਜਿਹੜਾ ਕੰਸਰਨ ਡਿਪਾਰਟਮੈਂਟ ਨੇ ਨਹੀਂ ਦਿੱਤਾ, ਅਸੀਂ ਉਹਦੇ ਬਾਰੇ ਵੀ ਜਿਹੜੀ ਆ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਦੋ ਜਿਹੜੀਆਂ ਡਿਮਾਂਡਾਂ ਨੇ ਸਾਡੇ ਵਕੀਲ ਸਾਹਿਬ ਦੀਆਂ, ਬਹੁਤ ਜ਼ਰੂਰੀ ਡਿਮਾਂਡਾਂ ਨੇ ਜੀ। ਅਸੀਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਨਵੇਂ ਕਾਰਜਕਾਰਨੀ ਮੈਂਬਰਾਂ ਬਾਰੇ ਵੀ ਕੁਝ ਦੱਸ ਦਿਓ।
ਮੇਰੇ ਨਾਲ ਨਵੇਂ ਜਿਹੜੇ ਇਲੈਕਟ ਹੋਏ ਨੇ, ਅਜੀਤਪਾਲ ਸਿੰਘ ਜੀ ਵਾਈਸ ਪ੍ਰਧਾਨ ਨੇ ਜੀ, ਸਰਦਾਰ ਹਰਜੀਤ ਸਿੰਘ ਭੱਲਮਾਜਰਾ ਜਨਰਲ ਸੈਕਟਰੀ ਨੇ, ਜੁਆਇੰਟ ਸੈਕਟਰੀ ਅਮਨਦੀਪ ਸਿੰਘ ਚੀਮਾ, ਕੈਸ਼ੀਅਰ ਸਰਦਾਰ ਗੁਰਸੇਵਕ ਸਿੰਘ ਨੇ ਔਰ ਲਾਇਬ੍ਰੇਰੀ ਇੰਚਾਰਜ ਲਵਪ੍ਰੀਤ ਸਿੰਘ ਨੇ ਜਿਹੜੇ ਇਲੈਕਟ ਹੋਏ ਨੇ। ਉਸ ਤੋਂ ਬਿਨਾਂ ਸਾਡੇ ਜਿਹੜੇ 15 ਐਗਜ਼ੈਕਟਿਵ ਮੈਂਬਰ ਨੇ, ਉਹ ਵੈਸੇ ਤਾਂ 10 ਪੋਸਟਾਂ ਨੇ, ਪਰ ਇਸ ਵਾਰੀ 15 ਕੈਂਡੀਡੇਟਾਂ ਨੇ ਭਰ ਦਿੱਤਾ ਸੀਗਾ ਜੀ। ਸੋ ਅਸੀਂ ਬਾਅਦ ਦੇ ਵਿੱਚ ਜ਼ਿਆਦਾ ਕਨਫਲਿਕਟ ਨਾ ਪਾਉਣ ਦੀ ਗੱਲ ਕਰਦੇ ਹੋਏ ਅਸੀਂ ਕਿਹਾ ਵੀ ਉਹਨਾਂ ਸਾਰਿਆਂ ਨੂੰ ਹੀ ਤੁਸੀਂ ਇਸ ਵਾਰ ਜਿਹੜੇ ਆ ਉਹ ਨੋਮੀਨੇਟ ਕਰ ਦਿਓ, ਤੇ ਉਹ 15 ਬੰਦੇ ਉਹ ਨੋਮੀਨੇਟ ਕਰ ਦਿੱਤੇ ਗਏ।
ਐਡਵੋਕੇਟ ਗਗਨਦੀਪ ਸਿੰਘ ਵਿਰਕ ਨਵੇਂ ਚੁਣੇ Bar Association Fatehgarh Sahib ਦੇ ਪ੍ਰਧਾਨ। Bureau report, Jagbani TV.